ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਚਾਲ, ਠੀਕ ਠਾਕ ਜੀ?
ਹੋਰ ਸੁਣਾਓ ਗੁਰਜੰਟ ਸਿੰਘ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਮੈਨੂੰ ਲੱਗਦਾ ਵਪਾਰ ਕਰਨ ਲੱਗ ਗਏ ਤੁਸੀਂ।
ਨਹੀਂ, ਵਪਾਰ ਨਹੀਂ, ਘਰ ਦੀ ਝੋਟੀ ਆਪਣੀ।
ਘਰ ਦੇ, ਪਰ ਚਲੋ ਇੱਕ ਦੋ ਪੀਸ ਹੋ ਹੀ ਜਾਂਦਾ।
ਹਾਂਜੀ, ਤੁਹਾਨੂੰ ਪਤਾ ਵੱਛੀਆਂ ਵੁੱਛੀਆਂ ਹੋਈਆਂ ਨਾਲ, ਮੈਂ ਕਿਹਾ ਫਿਰ ਵੇਚਦੇ ਹੀ ਨਹੀਂ, ਜ਼ਿਆਦਾ ਡੰਗਰ ਨਹੀਂ ਸਾਂਭੇ ਜਾਂਦੇ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਚਲੋ ਚਾਹੀਦਾ ਵੀ ਆਈ ਆ।
ਹਾਂਜੀ, ਇਹ ਆਪਣੇ ਅਰਜਨ ਕੰਗਣ ਦੀ ਝੋਟੀ ਆ ਆਪਣਾ, ਉਹ ਮੈਂ 15-16 ਕਿਲੋ ਦੁੱਧ ਦਿੰਦੀ, ਉਹਦੀ ਝੋਟੀ ਆ।
ਅੱਛਾ, ਹਾਂ,
ਦੰਦਾਂ ਚੌਗੀ ਆ ਤੇ 4 ਕੁ ਦਿਨ ਸੂਈ ਨੂੰ ਹੋਏ ਆ। ਵੇਖੋ ਨਾੜੂ ਨਾਲ ਹੀ ਆਵੇ।
ਕੱਟੀ ਯਾਰ ਟੀਕਾ ਨੀਲੀ ਬਣਾਇਆ ਸੀ।
ਨਹੀਂ, ਇਹ ਪਿੰਡ 11 ਮਾਰਚ ਨੂੰ ਜਿਹੜੀ ਵੀਡੀਓ ਬਣਾਈ ਤੁਸੀਂ ਸਾਡੇ ਪਿੰਡ ਬਾਬੇ ਜਗਰਾਜ ਦੇ, ਉਹਦੇ ਮਾਲੀ ਤੋਂ ਕ੍ਰਾਸ ਕਰਾਈ ਝੋਟੀ।
ਅੱਛਾ, ਉਹ ਜਿਹਨੂੰ ਬਾਬਾ ਬਾਬਾ ਸੋਹਣਾ ਬਣਾਇਆ ਸੀ ਨਾ ਫਾਰਮ।
ਹਾਂਜੀ ਹਾਂਜੀ, ਨੀਲੀ ਦਾ ਝੋਟਾ ਹੈ। ਹਾਂਜੀ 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 ਤੇ ਹਾਂਜੀ ਹਾਂਜੀ, ਤੇ ਇਹ ਵਕਤ ਝੋਟੀ ਦਾ ਆਪਾਂ ਝੂਠ ਨਹੀਂ ਮਾਰਨਾ, 9 ਕਿਲੋ ਦੁੱਧ ਤਿਆਰ ਹੈ ਚੌਵਾਂ ਦਿਨਾਂ ਦੀ ਸੂਈ ਥੱਲੇ।
ਹਾਂ, ਠੀਕ ਆ, ਠੀਕ ਆ। ਅੱਛਾ, ਉਹਨਾਂ ਮੰਨ ਲਈ ਦੀ ਆ। ਅੱਛਾ, 9 ਕਿਲੋ।
ਆਪਾਂ ਬੱਚਾ ਲਾ ਕੇ ਦਿਖਾਉਣਾ ਪਹਿਲਾਂ।
ਆ ਜਾਓ, ਲਿਆਓ ਲਿਆਓ।
ਹਾਂਜੀ,
ਲਓ ਜੀ, ਵੇਖੋ ਚਾਰ ਦੰਦ ਝੋਟੀ ਆ ਤੇ ਆ ਦੇਖੋ ਥਾਲੇ ਵਾ। ਹੌਲੀ ਹੌਲੀ ਧਿਆਨ ਨਾਲ ਲਿਆਓ, ਕੋਈ ਨਹੀਂ ਕੋਈ, ਲਿਆਓ।
ਡਰਦੀ ਡਰਦੀ ਕਰਦੀ ਇਧਰ ਲਾ ਦਿੰਦੇ, ਕੋਈ ਨਹੀਂ।
ਇੱਧਰ ਆ ਜਾਓ। ਬੱਚਾ ਤਾਂ ਫਿਰ ਨੀਲੀ ਦਾ ਆਣਾ ਜੀ ਫਿਰ।
ਹਾਂਜੀ ਹਾਂਜੀ ਹਾਂਜੀ, ਉਹਨਾਂ ਤਾਂ ਡਰਦੀ ਕੋਈ ਨਹੀਂ। ਇਹ ਮਾਲੀ ਜਿਹੜੀ ਵੀਡੀਓ ਬਣਾਈ 11 ਮਾਰਚ ਨੂੰ ਆਪਾਂ, ਉਹ ਤੋਂ ਕ੍ਰਾਸ ਕਰਾਈ ਆ।
ਹਾਂ ਹਾਂ
ਵੇਖੋ ਨਾੜੂ ਨਾਲ ਹੀ ਆ ਬੱਚੇ, 4 ਕੁ ਦਿਨ ਸੂਈ ਹੋਈ ਆ।
ਹਾਂ, ਨਾ
ਠੰਡਾ 9 ਕਿਲੋ ਦੁੱਧ ਪੂਰਾ ਤਿਆਰ ਜੇ।
ਠੀਕ ਆ।
ਹਾਂਜੀ ਹਾਂਜੀ, ਥੋੜੀ ਕੈਮਰੇ ਤੋਂ ਡਰਦੀ ਹੈ, ਬਾਕੀ ਕੋਈ ਔਲ ਊਲ ਨਹੀਂ ਕਰਦੀ, ਪਹਿਲਾਂ ਤੁਹਾਨੂੰ ਪਤਾ ਅੱਜ ਕੱਲ।
ਨਾ ਨਾ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਆ
ਫਿਰ ਸੇ ਫੜੀ ਕੱਟੀ।
ਘਰ ਦੇ ਕਿੰਨੇ ਪਸ਼ੂ ਗੁਰਜੰਟ ਆਪਣੇ ਕੋਲ
ਘਰ ਦੇ ਆਹੋ ਬੱਜੇ ਆਵੇ, ਵੱਛੀਆਂ ਵੱਛੀਆਂ ਨਾਲ ਤਿਆਰ ਕੱਟੀਆਂ ਹੋਈਆਂ।
ਹੈਗੇ? 8-9 ਹੈਗੇ ਆ।
ਹਾਂਜੀ ਹਾਂਜੀ, 8-9 ਆ ਗਏ। ਮਾਲੀ ਵੇਚ ਦੇਣਾ ਆਪਾਂ, ਕੱਟਾ ਲਿਆਂਦਾ ਇੱਕ, ਮਾਲੀ ਵੇਚ ਦੇਣਾ ਅੱਜ।
ਅੱਛਾ,
ਰੇੜੇ ਲੱਗਾ ਜੇ।
ਠੀਕ ਆ।
ਇਹਦੇ ਵੇਖ ਸੰਦੀਪ ਵੀਰ ਜੀ,
ਨਹੀਂ ਠੀਕ ਆ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਆਪਾਂ ਗਰੰਟੀ ਫੁੱਲ।
ਠੀਕ ਆ। ਲਓ ਖੋਲੋ ਹੁਣ।
ਹਾਂਜੀ
ਲਓ ਜੀ, ਦੇਖੋ ਕਰ ਸੋਹਣੀ ਝੋਟੀ ਤੇ ਵੱਡੀ ਝੋਟੀ ਆ ਪੂਰੀ, ਨਿੱਕੀ ਝੋਟੀ ਨਹੀਂ ਕੀ, ਨਾਲੇ ਹੈ ਵੀ ਚਾਰ ਦਾ ਦੰਦਾਂ ਵਿੱਚ ਹੀ ਹਨਾ।
ਹਾਂਜੀ, ਦੰਦਾ ਜੀ ਘਰ ਦਾ ਕਰਕੇ ਥੋੜਾ ਝੱਬੂ ਦਾ ਕਰਕੇ ਔਲ ਜੀ ਕਰਦੀ ਆ।
ਲਓ ਤੋਰੋ। ਹਾਂ, ਹੌਲੀ ਹੌਲੀ ਹੌਲੀ। ਵਾਹ ਲੇਵਾ, ਆ ਜਾਓ। ਉਹਦਾ ਲੇਵਾ ਦਾ ਨਹੀਂ।
ਵੇਖੋ ਪੀਸ ਵੇਖੋ, ਵੈਸੇ ਅੰਗ ਕਿੱਦਾਂ ਨਿੱਕਾ ਹੈ, ਕੁਆਲਿਟੀ ਕਿ ਨਹੀਂ?
ਹਾਂ
ਥੋੜੀ ਡਰਦੀ ਝੱਬੂ ਦਾ ਕਰਕੇ।
ਹਾਂ,
ਲੰਮੀ ਤੋਰਦੇ ਆ ਮੈਂ
ਨਹੀਂ, ਲੇਵਾ ਲੂਵਾ ਸਾਫ ਆ। ਇੱਥੇ ਇੱਥੇ ਬੰਨੋ ਮਾੜਾ ਚੰਗੀ ਤਰ੍ਹਾਂ ਖਾਈਏ ਲੇਵਾ ਫਿਰ।
ਆ, ਵਿਖਾਓ ਵਿਖਾਓ।
ਨਹੀਂ ਠੀਕ ਆ,
ਹਾਂ, ਡਰਦੀ ਆ ਨਾ, ਆਪਾਂ ਕਦੀ ਕੱਢੀ ਨਹੀਂ ਘਰੋਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਬੰਨੋ ਬੰਨੋ ਫਿਰ,
ਫੜੋ ਇਸ ਬੰਦ।
ਬੰਨੋ ਬਾਈ ਜੀ। ਹਾਂਜੀ ਫਿਰ
ਮੁੱਲ ਤੇ ਇੱਕ ਪੰਜ ਕਰ ਲਈ ਮੈਂ ਇੱਕੋ ਹੀ ਗੱਲ, ਨਾ ਲੱਖ ਕਰਨਾ ਨਾ 98 ਕਰਨਾ, 95,000 ਰੁਪਇਆ, 500 ਰੁਪਇਆ ਛੋੜ ਹੀ ਕਰਨੀ ਆਪਾਂ।
ਛੋਟਾ ਜਿਹਾ ਹੀ ਮੁੱਲ, ਬਿਲਕੁਲ ਇੱਕੋ ਹੀ ਗੱਲ, ਫਟਾਫਟ ਜਾ ਫਿਰ। ਬਸ ਠੀਕ ਆ, ਚਲੋ ਬਸ।
ਹਾਂਜੀ, ਇੱਕ ਆ ਮਾਲੀ ਆਪਣੇ ਤੋਂ ਰੇੜੇ ਲੱਗਾ ਜੇ ਵੀਰ ਮੇਰਾ, ਕੋਈ ਇਹ ਨਾ ਆਖੇ ਵੀ।
ਨਹੀਂ ਠੀਕ ਆ, ਚਲੋ ਬਸ, ਜਾਣ ਦੋ, ਜਾਣ ਦੋ।
ਹਾਂਜੀ, ਇਹ ਵੀ ਚੌਗਾ ਵੀਰ ਜੀ।
ਇਹ ਕਿੰਨੇ ਟਾਈਮ ਦਾ ਹੋ ਗਿਆ? ਇਹ ਵੀ ਚਾਰ ਦੰਦ ਹੀ ਆ।
ਹਾਂਜੀ ਹਾਂਜੀ, ਇਹ ਵੀ ਮੈਂ ਆਪਾਂ ਵੇਚਤੀ, ਉਹਦੇ ਮਗਰ ਕੱਟਾ ਆਇਆ, ਆਪਾਂ ਸਾਂਭਿਆ ਆਪਾਂ ਨਿੱਕਾ ਕੱਟਾ।
ਲਓ ਜੀ, ਰੇੜੇ ਲੱਗਾ ਇਹ ਤੇ ਆਹ ਦੇਖੋ ਚਾਰ ਦੰਦ ਆ।
ਹਾਂਜੀ,
ਰੇੜੇ ਨਾਲ ਵਿਚਾਰੇ ਬੜੇ ਫੋਨ ਆਉਂਦੇ ਆ, ਜਿਹਨੇ ਕੱਟਿਆਂ ਦੀ ਲੋੜ ਪੈਂਦੀ ਆ।
ਹਾਂਜੀ, ਕੋਈ ਰੇੜਾ ਹੱਥ ਲਾਉਣ ਦੀ ਲੋੜ ਨਹੀਂ, ਆਪੇ ਚੁੱਕਦਾ ਵਿਚਾਰਾ।
ਬਸ ਠੀਕ ਆ, ਤੋਰੋ ਇਹਨੂੰ ਵੀ। ਹਾਂ, ਚਾਰ ਦੰਦ।
ਚਾਰ ਦੰਦ ਆ ਵੀ। ਹਾਂਜੀ, ਆਪਾਂ ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ, ਜੋ ਲੈ ਹੀ ਲੈਣਾ ਆਪਾਂ।
ਕਿੰਨਾ ਮੁੱਲ?
ਨਹੀਂ ਵੀਰ, ਮੁੱਲ ਕਰਨ ਨੂੰ 45 ਕਰ ਲਈਏ, 50 ਕਰ ਲਈਏ, 40,000 ਚ 500 ਰੁਪਇਆ ਛੋੜ ਹੀ ਕਰਨੇ ਆ।
40,000 ਤੋਂ ਪੰਜ, ਚਲੋ ਠੀਕ ਹੈ।
ਹਾਂਜੀ ਹਾਂਜੀ, ਆਪਾਂ ਐਵੇਂ ਆਖੀ ਜਾਈਏ ਮੁੱਲ ਫਾਇਦਾ ਨਹੀਂ ਘਟਾਉਣ ਵਧਾਉਣ ਦਾ।
ਨਹੀਂ, ਦੋਵੇਂ ਭਾਅ ਵਾਲੇ ਪਸ਼ੂ ਆ। ਨਾ ਨਾ ਨਾ, ਬਸ ਠੀਕ ਆ, ਠੀਕ ਆ।
ਹਾਂਜੀ
ਅੱਛਾ, ਆ ਮੈਂ ਇਹਦੀ ਝੋਟੀ ਆ ਨਾ ਉਹ।
ਹਾਂਜੀ, ਆ ਮੈਂ ਵਿਖਾ ਦੋ ਮਾੜੀ ਜਿਹੀ, ਇਹ ਵਕਤ 7 ਮਹੀਨਿਆਂ ਦੀ ਗੱਭਣ ਆ, 10 ਕਿਲੋ ਦੁੱਧ ਹੈ, ਮਗਰ ਲੇਵਾ ਵਿਖਾਓ ਮੈਂ ਦਾ।
ਆ ਹਾਂ, ਅੱਛਾ ਠੀਕ ਆ।
ਹਾਂਜੀ, 7 ਮਹੀਨਿਆਂ ਦੀ।
ਇਹ ਆਪ ਕਿਹੜੀ ਦੀ ਆ?
ਇਹ ਆਪਾਂ ਮੈਂ ਹਰਿਆਣੇ ਚੋਂ ਲਿਆਂਦੀ। ਹਾਂਜੀ, 16 17 ਕਿਲੋ ਦੁੱਧ ਆ ਇਹ ਵਕਤ ਵੀਰ ਜੀ।
ਹਰਿਆਣੇ ਲੈ ਕੇ ਆਂਦੀ ਸੀ।
ਆ ਵੇਖੋ, 10 ਕਿਲੋ ਦੁੱਧ ਆ, 7 ਮਹੀਨਿਆਂ ਦੀ ਮੈਂ ਗੱਭਣ ਆ।
ਨਹੀਂ, ਮੈਂ ਬਹੁਤ ਚੰਗੀ ਆ।
ਹਾਂਜੀ, ਇਹਦੀ ਝੋਟੀ ਜੇ ਉਹ।
ਅੱਛਾ, ਉਹਦੀ ਝੋਟੀ।
ਹਾਂਜੀ
ਲੋ ਜੀ, ਦੇਖੋ ਆ ਪਸ਼ੂ ਬਾਈਆਂ ਕੋਲ ਜੀ। ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ, ਚੁਆਈ ਕਰੋ। ਭਾਅ ਬਿਲਕੁਲ ਜਾਇਜ਼ ਹੀ ਜਿਹੜਾ, ਬਸ ਮਿੰਟੋ ਮਿੰਟ ਹੀ ਸਕਿੰਟ ਵਾਲਾ ਕੰਮ ਹੈ, ਹਨਾ ਜੀ?
ਹਾਂਜੀ ਹਾਂਜੀ,
ਆ ਜਾਓ, ਚਲੋ ਬੋਲੋ ਬਾਜੀ ਫਿਰ ਨੰਬਰ।
ਨੰਬਰ 9501177779, ਪਿੰਡ ਬਾਕੀਪੁਰ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ।